ਅੱਜ ਇੱਕ ਫੈਸਲਾ ਆਇਆ ਹੈ ਸੱਜਣ ਕੁਮਾਰ ਦੇ ਖਿਲਾਫ, ਜਿਹੜਾ ਵਿਕਾਸਪੁਰੀ ਔਰ ਜਨਕਪੁਰੀ ਦੇ ਕਤਲ ਦਾ ਕੇਸ ਸੀ, ਤਿੰਨ ਕਤਲਾਂ ਦਾ ਕੇਸ ਸੀਗਾ। ਅਵਤਾਰ ਸਿੰਘ ਔਰ ਉਹਦਾ ਜਵਾਈ ਸੋਹਣ ਸਿੰਘ ਮੌਕੇ ਤੇ ਮਾਰ ਦਿੱਤੇ ਗਏ ਸੀ ਔਰ ਅਵਤਾਰ ਸਿੰਘ ਦੇ ਜਲਦੇ ਹੋਏ ਟਰੱਕ ਦੇ ਵਿੱਚ ਉਹਦਾ ਨਾਬਾਲਗ ਪੁੱਤਰ ਗੁਰਚਰਨ ਸਿੰਘ, ਉਸ ਨੂੰ ਸੁੱਟ ਦਿੱਤਾ ਗਿਆ ਸੀ। ਉਹ ਐਸਾ ਬੁਰੀ ਤਰ੍ਹਾਂ ਜਲਿਆ ਸੀਗਾ ਕਿ ਉਹ 24 ਸਾਲ ਬੈੱਡ ਤੇ ਰਿਹਾ, ਜੀਂਦਾ ਰਿਹਾ, ਤੜਫਦਾ ਰਿਹਾ। ਅੱਜ ਉਹ ਐਕਵਿਟ ਹੁੰਦਾ ਸੱਜਣ ਕੁਮਾਰ। ਮੈਨੂੰ ਗੁਰੂ ਨਾਨਕ ਸਾਹਿਬ ਦਾ ਉਹ ਸ਼ਬਦ ਯਾਦ ਆਂਦਾ, "ਐਤੀ ਮਾਰ ਪਈ ਕੁਰਲਾਣੇ, ਤੈਂ ਕੇ ਦਰਦ ਨਾ ਆਇਆ।" ਮੈਂ ਸਮਝਦਾ ਵਾਂ ਕਿ ਇਹੋ ਜਿਹੇ ਕਾਤਲ ਔਰ ਇਹ ਨੰਗੇ ਚਿੱਟੇ ਕਾਤਲ, ਜਿੱਥੇ ਉਹਨਾਂ ਦੇ ਪਰਿਵਾਰ ਗਵਾਹ ਨੇ, ਉਹ ਬੱਚੇ ਨੇ ਜਿਹੜਾ ਬੈੱਡ ਤੇ ਪਿਆ ਰਿਹਾ, ਨਾਬਾਲਗ ਸੀਗਾ, ਉਸਨੇ 2008 ਚ ਗਵਾਹੀ ਦਿੱਤੀ ਸੀਬੀਆਈ ਨੂੰ, ਸੱਜਣ ਕੁਮਾਰ ਦਾ ਨਾਂ ਲਿਆ ਕਿ ਮੌਬ ਨੂੰ ਇਸਨੇ ਲੀਡ ਕੀਤਾ ਸੀਗਾ। ਸੀਬੀਆਈ ਨੇ ਪਰਵਾਹ ਨਹੀਂ ਕੀਤੀ, ਦਿੱਲੀ ਪੁਲਿਸ ਕਰੇਗੀ। 2015-16 ਚ ਐਸਆਈਟੀ ਬਣਦੀ ਹੈ। ਉਸ ਵੇਲੇ ਮੰਨੂ ਦਾਸ ਨੂੰ ਸੇਵਾ ਦਿੱਤੀ ਸੀ ਦਿੱਲੀ ਗੁਰਦੁਆਰਾ ਕਮੇਟੀ ਤੇ। ਅੱਜ ਸੱਜਣ ਕੁਮਾਰ ਜਿਹੜਾ ਅੰਦਰ ਹੈ, ਮੈਂ ਇੱਕ ਮੁਗਾਲਤਾ ਕੱਢ ਦਵਾਂ, ਉਹ ਕੇਸ ਅਲੱਗ ਹੈ ਜਿਹਦੇ ਸੱਜਣ ਕੁਮਾਰ ਸਜ਼ਾ ਭੁਗਤ ਰਿਹਾ ਕਈ ਕਤਲਾਂ ਦੀ। ਇਹ ਕੇਸ ਅਲੱਗ ਸੀਗਾ, ਇਹਦੇ 'ਚ ਹੋਰ ਸਜ਼ਾ ਉਸ ਨੂੰ ਹੋਣੀ ਸੀਗੀ। ਔਰ ਉਦੋਂ ਅਸੀਂ ਐਸਆਈਟੀ ਦੇ ਅੱਗੇ ਕੇਸ ਖੋਲ ਕੇ ਦਿੱਤੇ ਸੀਗੇ। ਉਸੇ ਕੇਸ ਦੇ ਵਿੱਚ ਪਹਿਲੇ ਇਸ ਤੋਂ 302 ਹਟਾਈ ਗਈ, ਜਿਹੜੀ ਮਰਡਰ ਦੀ ਹੈਗੀ ਸੀਗੀ। ਉਸ ਦੇ ਬਾਅਦ 308 ਕੀਤਾ ਗਿਆ। ਅੱਜ ਇਸ ਨੂੰ ਮਰਡਰ ਚੋਂ ਤੇ ਬਰੀ ਹੋਣਾ ਹੋਣਾ ਸੀ, ਰਾਇਟਿੰਗ ਵੀ ਇਹਦੇ ਉੱਤੇ ਨਹੀਂ ਸਾਬਤ ਹੋ ਸਕੀ। ਮੈਨੂੰ ਨਹੀਂ ਪਤਾ ਇਹ ਦਿੱਲੀ ਗੁਰਦੁਆਰਾ ਕਮੇਟੀ ਨੇ ਕਿਸ ਤਰੀਕੇ ਨਾਲ ਇਹਦੀ ਪੈਰਵਾਈ ਕੀਤੀ ਹੈ। ਮੈਨੂੰ ਇਹ ਪਤਾ ਹੈ ਕਿ ਜਦੋਂ ਸੰਗਤਾਂ ਨੇ ਸੇਵਾ ਦਿੱਤੀ ਸੀ, ਕਿਸ ਤਰੀਕੇ ਨਾਲ ਅਸੀਂ ਸੱਜਣ ਕੁਮਾਰ ਨੂੰ ਬੰਨਿਆ, ਅੰਦਰ ਕਰਾਇਆ। ਟਾਈਟਲਰ ਜਿਹੜਾ ਛਾਤੀ ਤੇ ਹੱਥ ਮਾਰ ਕੇ ਕਹਿੰਦਾ ਸੀ ਮੇਰੇ ਖਿਲਾਫ ਕੋਈ ਐਫਆਈਆਰ ਨਹੀਂ ਹੈ, ਉਸ ਨੂੰ ਵੀ ਅਸੀਂ ਅੰਦਰ ਕਰਾਉਣ ਤੱਕ ਲੈ ਆਏ ਆ। ਉਸ ਨੂੰ ਸਜ਼ਾ ਵੀ ਹੋਏਗੀ। ਉਹਦਾ ਜਿਹੜਾ ਉਹਦੀ ਇੱਕ ਬਾਈਟ ਸੀਗੀ ਜਿਹਦੇ ਚੋਂ ਆਖਦਾ 100 ਸਿੱਖ ਮਾਰ ਦਈਏ, ਉਹ ਵੀ ਸੀਬੀਆਈ ਨੂੰ ਦਿੱਤੀ ਸੀ, ਜਿਹਦੇ ਚ ਮੇਰੀ ਵੀ ਤਫਤੀਸ਼ ਹੋਈ। ਮੈਂ ਇਹ ਸਮਝਦਾ ਵਾਂ ਕਿ ਇਹਨਾਂ ਕੇਸਾਂ ਦੀ ਪੈਰਵਾਈ 'ਚ ਜਾਂ ਤੇ ਕੋਈ ਕਸਰ ਰਹਿ ਗਈ ਹੈ ਕਿ ਦਿੱਲੀ ਗੁਰਦੁਆਰਾ ਕਮੇਟੀ ਕਿਸ ਤਰੀਕੇ ਨਾਲ ਪੈਰਵਾਈ ਕਰ ਰਹੀ ਹੈ। ਔਰ ਇਸੇ ਤਰੀਕੇ ਨਾਲ ਜਿਹੜਾ ਟਾਈਟਲਰ ਸੀਗਾ, ਟਾਈਟਲਰ ਨੂੰ ਜ਼ਮਾਨਤ ਵੀ ਮਿਲ ਜਾਂਦੀ ਹੈ, ਨਹੀਂ ਮਿਲਣੀ ਚਾਹੀਦੀ ਸੀ, ਉਹਨੂੰ ਐਗਜ਼ੈਂਪਸ਼ਨ ਵੀ ਮਿਲ ਜਾਂਦੀ ਹੈ। ਕਿਹੜੇ ਮੈਂਬਰ ਸੀ ਜਿਨ੍ਹਾਂ ਨੇ ਕੋਰਟ 'ਚ ਜਾ ਕੇ ਖੱਪ ਪਾਈ ਸੀਗੀ? ਉਹਨਾਂ ਨੇ ਕੀ ਉਹਨਾਂ ਦੀ ਸਾਂਝ ਹੈਗੀ ਸੀ ਇਹਨਾਂ ਕਾਤਲਾਂ ਦੇ ਨਾਲ ਕਿ ਟਾਈਟਲਰ ਵਰਗਾ ਬੰਦੇ ਨੂੰ ਜ਼ਮਾਨਤ ਮਿਲ ਜਾਵੇ ਜਾਂ ਉਸ ਨੂੰ ਐਗਜ਼ੈਂਪਸ਼ਨ ਮਿਲ ਜਾਵੇ ਕੋਰਟ ਦੇ ਵਿੱਚ ਹਾਜ਼ਰ ਹੋਣ ਦੀ, ਵੀਸੀ ਰਾਹੀਂ ਉਸ ਨੂੰ ਜਾਣ ਦੀ? ਮੈਂ ਇਹ ਸਮਝਦਾ ਵਾਂ ਕਿ ਦੁੱਖ ਹੁੰਦਾ ਹੈ ਜਿੱਥੇ ਐਡਾ ਕਤਲੇਆਮ ਦਾ ਮੰਜ਼ਰ ਅਸੀਂ ਦੇਖਿਆ ਹੋਵੇ, ਉਹ ਔਰਤਾਂ, ਉਹ ਅੱਜ ਵਿਡੋਜ਼, ਉਹ ਬੱਚੇ ਅੱਜ ਜੀਵਿਤ ਨੇ ਜਿਨ੍ਹਾਂ ਨੇ ਆਪਣੇ ਮਾਂ ਦੇ, ਆਪਣੇ ਪਿਓ ਦੇ, ਆਪਣੇ ਭਰਾ ਦੇ ਸੰਸਕਾਰ ਫਰਨੀਚਰ ਦੀਆਂ ਲੱਕੜਾਂ, ਮੰਜੇ ਤੋੜ ਤੋੜ ਕੇ ਕੀਤੇ ਸੀ, ਉਹਨਾਂ ਨੂੰ ਸੰਸਕਾਰ ਵੀ ਨਹੀਂ ਕਰਨ ਦਿੱਤਾ ਗਿਆ ਸੀਗਾ। ਮੈਂ ਸਮਝਦਾ ਨਾਮੋਸ਼ੀ ਹੁੰਦੀ ਹੈ। ਉਮੀਦ ਕਰਦਾ ਵਾਂ ਕਿ ਸੀਬੀਆਈ ਔਰ ਦਿੱਲੀ ਗੁਰਦੁਆਰਾ ਕਮੇਟੀ ਇਸ ਕੇਸ ਨੂੰ ਅਗਲੀ ਕੋਰਟਾਂ ਤੱਕ ਲਿਜਾਏਗੀ ਔਰ ਦਿਆਨਤਦਾਰੀ ਨਾਲ ਇਹ ਮੁਕੱਦਮੇ ਲੜੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।